ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਆਏ ਹਾਂ ਜੀ ਪਿੰਡ ਮਲਕਪੁਰ ਬੇਟ, ਜੋ ਕਿ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਜੀ। ਇੱਥੇ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਈ। ਦਿੰਨੇ ਆ ਤੁਹਾਨੂੰ ਸਾਰੀ ਜਾਣਕਾਰੀ। ਪਹਿਲਾਂ ਪਾਉਂਦੇ ਆ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਜੀ ਲੁਧਿਆਣੇ ਜ਼ਿਲ੍ਹੇ ਦੇ ਮਲਕਪੁਰ ਬੇਟ ਪਿੰਡ ਵਿੱਚ ਪਹੁੰਚੇ ਹਾਂ, ਜਥੇਦਾਰ ਲਾਭ ਸਿੰਘ ਦੇ ਖੇਤ ਵਿੱਚ, ਜੋ ਕਿ 9 ਇੰਚੀ ਬੋਰ ਆ ਜੀ, 220 ਫੁੱਟ ਡੂੰਘਾ। ਤੇ ਬੋਰ ਕੋਈ ਜ਼ਿਆਦਾ ਟਾਈਮ ਨਹੀਂ ਜੀ ਹੋਇਆ ਨੂੰ ਹੋਇਆ, ਕੋਈ 5-7 ਸਾਲ ਹੀ ਹੋਏ ਹੋਣੇ ਆ ਬੋਰ, ਕਿਉਂਕਿ ਇੱਧਰਲੇ ਏਰੀਏ ਦੇ ਵਿੱਚ ਪਹਿਲਾਂ ਪਾਣੀ ਉੱਤੇ ਸੀ, ਹੁਣ ਹੀ ਸਮਰਸੀਬਲ ਚੱਲੀ ਹੈ ਜੀ। ਬੀਰਮੀ ਦੇ ਨੇੜੇ ਪਿੰਡ ਹੈ ਜੀ ਇਹ, ਜੋ ਕਿ ਮਲਕਪੁਰ ਬੇਟ ਆ। ਤੇ ਇਹ ਬਾਈ ਜੀ ਹੁਣਾਂ ਨੇ ਬੋਰ ਨਵੇਂ ਕਰਾਏ ਜੀ ਸਾਰਾ ਕੁਛ, ਤੇ ਪਰ ਇਹਦੇ ਵਿੱਚ ਜਿਹੜੀ ਡਿਲੀਵਰੀ ਪਾਈ ਸੀ ਉਹ ਪੁਰਾਣੀ ਲੈ ਕੇ ਪਾ ਲਈ। ਜਿਵੇਂ ਕਿ ਕਈ ਏਰੀਆ ਦੇ ਵਿੱਚ ਨਵਾਂ ਸਮਰਸੀਬਲ ਚੱਲਦਾ, ਜਿਵੇਂ ਆਪਣੇ ਫਰੀਦਕੋਟ ਵਾਲੀ ਸਾਈਡ ਵੀ, ਮੁਕਤਸਰ ਵਾਲੀ ਸਾਈਡ ਵੀ ਕਾਫੀ ਬੋਰ ਹੁਣ ਹੋ ਰਹੇ ਆ ਜੀ ਉੱਥੇ ਸਮਰਸੀਬਲ। ਵੀਡੀਓ ਬਣਾਉਣ ਦਾ ਮਤਲਬ ਆਪਣਾ ਇਹੀ ਹੈ ਜੀ ਵੀ ਜਿਹੜਾ ਅੱਜ ਜ਼ਿਮੀਂਦਾਰ ਭਰਾ ਦਾ ਕਿਸੇ ਦਾ ਨੁਕਸਾਨ ਹੋਇਆ, ਅੱਗੇ ਨਾ ਕੋਈ ਹੋਵੇ। ਜਿੱਥੇ ਵੀ ਵੀਰੋ ਤੁਸੀਂ ਨਵੇਂ ਬੋਰ ਕਰਾਉਣੇ ਆ, ਕਿਸਾਨ ਵੀਰੋ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਜਦੋਂ ਆਪਾਂ ਬੋਰ ਤੇ ਇੰਨੇ ਪੈਸੇ ਖਰਚ ਦਿੰਨੇ ਆ, ਉੱਥੇ ਤੁਸੀਂ ਡਿਲੀਵਰੀ ਪਾਉਣ ਲੱਗੇ ਵੀ ਚਾਹੇ ਪੈਪ ਤੁਸੀਂ ਪਲਾਸਟਿਕ ਦੇ ਪਾਉਣੇ ਆ, ਚਾਹੇ ਤੁਸੀਂ ਲੋਹੇ ਦੇ ਪਾਉਣੇ ਆ, ਤੇ ਧਿਆਨ ਨਾਲ ਮੇਰਾ ਬਾਈ ਵੇਖ ਕੇ ਸਾਰੇ ਪੈਪ ਚੰਗੇ, ਪਲਾਸਟਿਕ ਦੇ ਪਾਉਣੇ ਤਾਂ ਚੰਗੀ ਕੰਪਨੀ ਦੇ ਪਾਇਆ ਕਰੋ, ਲੋਹੇ ਦੇ ਪਾਉਣੇ ਆ ਤਾਂ ਵੇਖ ਕੇ ਵਧੀਆ ਪੈਪ ਪਾਇਆ ਕਰੋ ਜੀ। ਜੇ ਪੁਰਾਣੇ ਲੈ ਕੇ ਪਾਉਣੇ ਆ ਤਾਂ ਪਲੇਟਾਂ ਨਵੀਆਂ ਲਵਾ ਕੇ ਪਾਇਆ ਕਰੋ, ਕਿਉਂਕਿ ਪੈਪਾਂ ਦੀ ਲੋਹੇ ਦੀ ਕੁਛ ਟਾਈਮ ਦੀ ਮਿਆਦ ਹੁੰਦੀ। ਜੇ ਆਪਾਂ ਪੁਰਾਣਾ ਲੈਂਦੇ ਆ ਤਾਂ ਉਹ 10-12 ਸਾਲ ਬਾਅਦ ਗਲ ਜਾਣਾ ਜੀ। ਜੇ ਪੁਰਾਣਾ ਲੈ ਕੇ ਪਾਉਣਾ ਤਾਂ ਉਹਨੂੰ ਜ਼ਰੂਰ ਪਲੇਟਾਂ ਲਵਾ ਕੇ ਪਾਓ। ਤੇ ਉਸੇ ਤਰ੍ਹਾਂ ਹੀ ਬਾਈ ਜੀ ਹੁਣਾਂ ਦਾ ਪੈਪ ਗਲ ਕੇ, ਪੁਰਾਣਾ ਪੈਪ ਸੀ, ਪਲੇਟ ਗਲ ਕੇ ਟੁੱਟ ਗਈ ਜੀ ਤੇ ਮੋਟਰ ਬੋਰ ਦੇ ਵਿੱਚ ਡਿੱਗ ਪਈ ਜੀ। 220 ਫੁੱਟ ਡੂੰਘਾ ਬੋਰ ਸੀ ਜੀ ਤੇ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਈ ਤੇ ਮੋਟਰ ਆਪਾਂ ਕੱਢ ਰਹੇ ਹਾਂ ਜੀ। ਤੇ ਜਿੰਨੇ ਵੀ ਕਿਸਾਨ ਭਰਾ ਲੋਹੇ ਦੀਆਂ ਡਿਲੀਵਰੀਆਂ ਪਾਉਂਦੇ ਹੁੰਦੇ ਆ ਨਾ ਜੀ, ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਅਸੀਂ ਹਰ ਵੀਡੀਓ ਦੇ ਵਿੱਚ ਇਹੀ ਦੱਸਦੇ ਹਾਂ ਵੀ ਚਲੋ ਕਈ ਨਵੇਂ ਭਰਾ ਵੀਡੀਓ ਵੇਖਦੇ ਰਹਿੰਦੇ ਜੀ, ਵੀ ਚਲੋ ਹਰ ਇੱਕ ਕਿਸਾਨ ਭਰਾ ਤੱਕ, ਹਰ ਇੱਕ ਵੀਰ ਤੱਕ ਸਾਡੀ ਦਿੱਤੀ ਸਲਾਹ ਪਹੁੰਚੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਬਾਕੀ ਜੋ ਰਿਪੇਅਰ ਲਈ ਆਪਾਂ ਮੋਟਰਾਂ ਕੱਢਦੇ ਹਾਂ ਜੀ, ਤੁਸੀਂ ਕੋਈ ਵੀ ਆਪਦੀ ਮੋਟਰ ਰਿਪੇਅਰ ਲਈ ਕੱਢਦੇ ਹੁੰਦੇ ਜਿੱਥੇ ਲੋਹੇ ਦੀ ਡਿਲੀਵਰੀ ਹੁੰਦੀ ਆ, ਤਾਂ ਉਹਦਾ ਇਹ ਧਿਆਨ ਰੱਖਿਆ ਕਰੋ ਵੀ ਜੇਕਰ ਉਹ ਪੈਪ ਆਪਣੇ ਤੁਹਾਨੂੰ ਲੱਗਦੇ ਵੀ ਥੋੜ੍ਹੇ ਜਿਹੇ ਗਲੇ ਆ ਤਾਂ ਉਹਨਾਂ ਨੂੰ ਕੱਟ ਕੇ ਜ਼ਰੂਰ ਨਵੀਆਂ ਪਲੇਟਾਂ ਲਵਾ ਕੇ ਰੰਗ ਮਾਰ ਕੇ ਪਾਓ, ਤਾਂ ਜੋ ਆਪਣੇ ਕੋਈ ਨੁਕਸਾਨ ਡਿੱਗਣ ਵਾਲਾ ਨਾ ਹੋਵੇ ਜੀ। ਹਾਂਜੀ, ਇਹ ਛੋਟੇ ਛੋਟੀਆਂ ਮਤਲਬ ਕਿ ਗੱਲਾਂ ਦਾ ਆਪਾਂ ਧਿਆਨ ਰੱਖੀਏ ਤਾਂ ਆਪਣਾ ਨੁਕਸਾਨ ਹੋਣ ਤੋਂ ਬਚ ਸਕਦਾ ਜੀ। ਤੇ ਬਾਕੀ ਸਾਡੀਆਂ ਵੀਡੀਓ ਸਾਰੇ ਹੀ ਕਿਸਾਨ ਭਰਾ ਜਿੰਨੇ ਵੀ ਵੇਖਦੇ ਰਹਿੰਦੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜਿੰਨੇ ਵੀ ਆਪਣੇ ਭਰਾ, ਕਿਸਾਨ ਭਰਾ ਫੇਸਬੁੱਕ ਤੇ ਆਪਣਾ ਪੇਜ ਵੇਖਦੇ ਹੁੰਦੇ ਆ ਜੀ, ਫੋਲੋ ਕਰ ਲਿਆ ਕਰੋ, YouTube ਤੇ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀਆਂ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਹੁੰਦੀ ਰਹੇ ਜੀ। ਤੇ ਬਾਕੀ ਅਸੀਂ ਜਿਹੜਾ ਸੁਝਾਅ ਦਿੰਦੇ ਹਾਂ, ਤੁਹਾਨੂੰ ਕਿਵੇਂ ਲੱਗਦਾ ਤੁਸੀਂ ਕਮੈਂਟਾਂ 'ਚ ਲਿਖ ਕੇ।
ਬਾਕੀ ਇੱਕ ਗੱਲ ਜੀ ਧਿਆਨ ਰੱਖਿਆ ਕਰੋ ਵੀਰੇ, ਜਦੋਂ ਮੋਟਰ ਕੱਢਦੇ ਹੁੰਦੇ ਆ ਜੀ, ਕੇਬਲ ਆ ਜਿਹੜੀ, ਉਹ ਕੇਬਲ ਦਾ ਜਿਹੜਾ ਰਿੰਗ ਬਣਾਉਂਦੇ ਆ ਆਪਾਂ, ਜਾਂ ਕੇਬਲ ਇਕੱਠੀ ਕਰਦੇ ਕਹਿ ਲਓ, ਜਾਂ ਕੇਬਲ ਬੋਰ ਚੋਂ ਕੱਢਦੇ ਕਹਿ ਲਓ, ਜਦੋਂ ਵੀ ਮੋਟਰ ਕੱਢਦੇ ਆ ਜੀ, ਉਹ ਕੇਬਲ ਨੂੰ ਪੂਰੀ ਸਾਈਡ ਤੇ ਰੱਖਿਆ ਕਰੋ ਵੀ ਕੋਈ ਵੀ ਉਹਦੇ ਵਿੱਚ ਕੇਬਲ 'ਚ ਕਿਸੇ ਦੀ ਲੱਤ, ਬਾਂਹ, ਪੈਰ ਨਾ ਆ ਜਾਵੇ, ਕਿਉਂਕਿ ਜਿਹੜੀ ਡਿਲੀਵਰੀ ਕੁਛ ਟਾਈਮ ਬਾਅਦ ਕੱਢਦੇ ਆ, ਪੁਰਾਣੀ ਹੋ ਜਾਂਦਾ, ਚਿਰ ਹੋ ਜਾਂਦਾ ਜੀ, ਤੇ ਉਹ ਕਿਤੇ ਵੀ ਟੁੱਟ ਕੇ ਵਿੱਚ ਡਿੱਗ ਸਕਦੀ। ਉਹਦੇ ਤੋਂ ਜਿੰਨੇ ਵੀ ਭਰਾ ਕੰਮ ਕਰਦੇ ਹੁੰਦੇ, ਚਾਹੇ ਮਿਸਤਰੀ ਵੀਰ ਕਰਦੇ ਜੀ, ਚਾਹੇ ਕੋਈ ਕਿਸਾਨ ਵੀਰ ਆਪ ਕੱਢਦੇ ਆ ਮੋਟਰਾਂ, ਜਾਂ ਕਈ ਵਾਰੀ ਆਪਣੇ ਕੋਈ ਕਰਿੰਦੇ ਆ ਜਿਹੜੇ ਕੰਮ ਕਰਦੇ ਆਪਣੇ ਸੀਰੀ ਭਰਾ ਜਾਂ ਕੋਈ ਵੀ ਆ, ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਆਪਣਾ ਕਿਸੇ ਵੀਰ ਦਾ ਨੁਕਸਾਨ ਨਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।